ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੇ ਅੱਜ ਅੰਮ੍ਰਿਤਸਰ ਦੇ ਇਲਾਕਾ ਨਵਾਂ ਕੋਟ ਤੇ ਡੈਮਗੰਜ ਦਾ ਦੌਰਾ ਕੀਤਾ ਤੇ ਘਰ ਘਰ ਜਾ ਕੇ ਲੋਕਾਂ ਨਾਲ ਸਿੱਧਾ ਰਾਬਤਾ ਕਾਇਮ ਕੀਤਾ। ਸੰਧੂ ਸਮੁੰਦਰੀ ਨੇ ਵਿਕਾਸ ਸ਼ਰਮਾ ਬੰਟੂ ਅਤੇ ਜਸਪਾਲ ਸਿੰਘ ਗੋਰਾ, ਯੂਥ ਮੰਡਲ ਪ੍ਰਧਾਨ ਡੈਮਗੰਜ ਦੀ ਅਗਵਾਈ 'ਚ ਉਹਨਾਂ ਨੂੰ ਸਮਰਥਨ ਦੇਣ ਆਏ ਨੌਜਵਾਨਾਂ ਦੇ ਪ੍ਰਭਾਵਸ਼ਾਲੀ ਇਕੱਠ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਅਮਰੀਕਨ ਭਾਰਤੀ ਪ੍ਰਵਾਸੀ ਭਾਈਚਾਰੇ ਵੱਲੋਂ ਅੰਮ੍ਰਿਤਸਰ ਵਿੱਚ ਨੌਜਵਾਨਾਂ ਅਤੇ ਇਸਤਰੀਆਂ ਨੂੰ ਸਵੈ ਰੁਜ਼ਗਾਰ ਦੇਣ ਲਈ ਸਟਾਰਟ ਅਪ ਸ਼ੁਰੂ ਕਰਨ 'ਚ ਮਦਦ ਦੇਣ ਲਈ 100 ਮਿਲੀਅਨ ਅਮਰੀਕੀ ਡਾਲਰ, ਜੋ ਲਗਭਗ 830 ਕਰੋੜ ਰੁਪਏ ਹਨ, ਇਕੱਠੇ ਕੀਤੇ ਗਏ ਹਨ। ਉਹਨਾਂ ਕਿਹਾ ਕਿ ਇਸ ਸਕੀਮ ਤਹਿਤ ਅੰਮ੍ਰਿਤਸਰ ਵਿੱਚ ਸਟਾਰਟ ਅਪ ਅਤੇ ਵਿਕਾਸ ਮੁਖੀ ਉਦਮੀਆਂ ਲਈ ਸੈਰ ਸਪਾਟਾ, ਸਿਹਤ, ਖੇਤੀਬਾੜੀ, ਉਦਯੋਗ, ਵਣਜ, ਹੁਨਰ ਵਿਕਾਸ, ਸਿੱਖਿਆ, ਸੂਚਨਾ ਤਕਨਾਲੋਜੀ ਅਤੇ ਰਿਹਾਇਸ਼ ਲਈ ਫੰਡ ਮੁਹੱਈਆ ਕਰਵਾਇਆ ਜਾਵੇਗਾ। ਇਸ ਮੌਕੇ ਵਿਕਾਸ ਸ਼ਰਮਾ ਬੰਟੂ ਅਤੇ ਜਸਪਾਲ ਸਿੰਘ ਗੋਰਾ ਮੀਟਿੰਗ ਵਿੱਚ ਆਏ ਸਾਰੇ ਇਲਾਕਾ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ 1 ਜੂਨ ਵਾਲੇ ਦਿਨ ਕਮਲ ਦੇ ਫੁੱਲ ਦੇ ਨਿਸ਼ਾਨ ਤੇ ਵੋਟ ਪਾ ਕੇ ਤਰਨਜੀਤ ਸਿੰਘ ਸੰਧੂ ਸਮੁੰਦਰੀ ਨੂੰ ਕਾਮਯਾਬ ਬਣਾਉਣ ਦੀ ਅਪੀਲ ਕੀਤੀ। ਇਸ ਮੌਕੇ ਜਸਦੇਵ ਡੋਗਰਾ, ਬਲਬੀਰ ਸਿੰਘ, ਭੁਪਿੰਦਰ ਸਿੰਘ, ਸੁਖਵਿੰਦਰ ਸਿੰਘ, ਦਿਲਬਾਗ ਸਿੰਘ, ਮੰਗਾ ਸਿੰਘ, ਮਲਕੀਤ ਸਿੰਘ, ਬੂਟਾ ਸਿੰਘ, ਰਜਿੰਦਰ ਸ਼ਰਮਾ, ਗੀਤਾ ਕੁਮਾਰੀ, ਅਮਿਤ ਕੁਮਾਰ ਮੰਟੂ, ਚਮਨ ਲਾਲ, ਅਸ਼ਵਨੀ ਸ਼ਰਮਾ ਆਦਿ ਮੌਜੂਦ ਸਨ।
ਤੁਸੀਂ ਆਪ ਹੀ ਦੇਖਿਆ, ਜਿੱਥੇ ਵੀ ਜਾਈਦਾ ਆ, ਅੰਮ੍ਰਿਤਸਰ ਦੀਆਂ ਮੁਸ਼ਕਲਾਂ ਹਰ ਕਾਲੋਨੀ 'ਚ ਹੈਗੀਆਂ ਨੇ। ਕਾਨੂੰਨੀ ਵਿਵਸਥਾ, ਡਰੱਗਸ ਦੀ, ਸਾਫ਼ ਸਫਾਈ ਦੀ,
ਆਲ ਓਵਰ ਇੰਡੀਆ ਬ੍ਰਾਹਮਣ ਸਭਾ,
ਇਨਕਮਾਂ ਦੀ, ਇੰਪਲੋਇਮੈਂਟ ਦੀ, ਸਭ ਜਗ੍ਹਾ ਬੱਚਿਆਂ ਦੀ, ਆ ਜਿਹੜਾ ਸਾਡਾ ਯੂਥ ਆ, ਇਹ ਸਾਰਾ ਹੁਣ ਸਾਨੂੰ ਫੋਕਸ ਕਰਨਾ ਪੈਣਾ। ਅਸੀਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ ਬਿਲਕੁਲ ਇੱਕ ਅੱਖ ਨਾਲ, ਜਿਸ ਤਰ੍ਹਾਂ ਅਰਜੁਨ ਆਪਣੇ ਸਾਹਮਣੇ ਲਕਸ਼ ਰੱਖਿਆ ਸੀ, ਅਸੀਂ ਅੰਮ੍ਰਿਤਸਰ ਦੀ ਡਿਵੈਲਪਮੈਂਟ ਕਰਵਾਉਣੀ ਆ ਤੇ ਆਹ ਸਾਰੀਆਂ ਮੁਸ਼ਕਲਾਂ ਇਹਦੀਆਂ ਸੋਲਿਊਸ਼ਨ ਵੀ ਦਿੱਤੇ ਆ। ਤੇ ਤੁਹਾਨੂੰ ਇਹ ਵੀ ਪਤਾ ਆ ਕਿ ਮੇਰੇ ਇੱਥੇ ਆਉਣ ਨਾਲ ਸਾਡਾ ਜਿਹੜਾ ਭਾਰਤੀ ਭਾਈਚਾਰਾ ਆ, ਪੰਜਾਬੀ ਭਾਈਚਾਰਾ ਆ, ਉਹ ਵੀ ਡਟ ਕੇ ਐਕਸਾਈਟਿਡ ਆ। ਤੇ ਭਾਰਤ ਸਰਕਾਰ, ਮੋਦੀ ਸਾਹਿਬ ਦੀਆਂ ਸਕੀਮਾਂ ਜਿਹੜੀਆਂ ਸਾਡੇ ਲੋਕਾਂ ਤੱਕ ਨਹੀਂ ਪਹੁੰਚੀਆਂ, ਉਹਨਾਂ ਨੂੰ ਵੀ ਅਸੀਂ ਪਹੁੰਚਾਉਣਾ ਆ। ਐਤਕਾਂ ਇਹ ਲੱਗਦਾ ਆ ਕਿ ਲੋਕ ਬਿਲਕੁਲ ਆਪਣੀਆਂ ਅੱਖਾਂ ਖੋਲ੍ਹ ਕੇ ਵੋਟਾਂ ਪਾਉਣਗੇ ਤੇ ਆਪਣੇ ਭਵਿੱਖ ਲਈ, ਆਪਣੇ ਬੱਚਿਆਂ ਦੇ ਫਿਊਚਰ ਲਈ ਵੋਟ ਕਰਨਗੇ।
ਭਾਰਤੀ ਜਨਤਾ ਪਾਰਟੀ।
ਕੇਂਦਰੀ ਹਲਕੇ ਦੇ ਵਿੱਚ ਇਹ ਡੈਮਗੰਜ ਮੰਡਲ ਦਾ ਪ੍ਰੋਗਰਾਮ ਸੀ। ਮੈਂ ਵਿਕਾਸ ਸ਼ਰਮਾ, ਮੇਰੇ ਘਰ ਦੇ ਵਿੱਚ ਇਹ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ। ਨਵੇਂ ਕੋਟ ਤੋਂ ਸੰਧੂ ਸਾਹਿਬ ਦਾ ਪੈਦਲ ਮਾਰਚ ਸੀਗਾ, ਜਿਹੜਾ ਮੈਨੂੰ ਪਾਰਟੀ ਦਾ ਆਦੇਸ਼ ਹੋਇਆ ਸੀਗਾ, ਜ਼ਿਲ੍ਹੇ ਕਾਰਜਕਾਰਨੀ ਦਾ ਮਨੀਸ਼ ਜੀ ਦਾ, ਤਰਨ ਜੀ ਦਾ ਖਾਸ ਕਰਕੇ ਆਦੇਸ਼ ਹੋਇਆ ਸੀ ਕਿ ਤੁਸੀਂ ਆਪਣੇ ਘਰ ਦੇ ਵਿੱਚ ਸਮਾਪਨ ਕਰਨਾ। ਤੇ ਮੈਂ, ਮੇਰੀ ਟੀਮ ਦੇ ਜਿਹੜੇ ਜਿੰਨੇ ਮੈਂਬਰ ਨੇ, ਡਾਕਟਰ ਜਸਪਾਲ ਜੀ ਮੇਰੇ ਯੁਵਾ ਮੋਰਚਾ ਦੇ ਪ੍ਰੈਜ਼ੀਡੈਂਟ ਨੇ ਜੀ ਇਸ ਮੰਡਲ ਦੇ, ਡਾਕਟਰ ਦੀਪਕ ਜੀ ਮੇਰੇ ਭਰਾ ਨੇ, ਮੇਰੇ ਪਰਿਵਾਰ ਦੇ, ਮੇਰੇ ਮਹੱਲੇ ਦੇ ਜਿੰਨੇ ਸਾਥੀ, ਮੇਰੀ ਸੁਸਾਇਟੀ ਦੇ ਸਾਥੀ, ਯਸ਼ਦੇਵ ਡੋਗਰਾ ਜੀ, ਸਰਦਾਰ ਬਲਬੀਰ ਸਿੰਘ ਜੀ, ਧਵਨ ਸਾਹਿਬ, ਟਹਿਲ ਸਿੰਘ ਜੀ ਇਸ ਮੰਡਲ ਦੇ ਪ੍ਰਧਾਨ, ਤੇ ਸਾਰੇ ਮੇਰੇ ਇਲਾਕਾ ਨਿਵਾਸੀ ਜਿਨ੍ਹਾਂ ਨੇ ਇੱਥੇ ਆਣ ਕੇ ਮੇਰੀ ਸ਼ਾਨ ਵਧਾਈ ਹੈ। ਤੇ ਪਾਰਟੀ ਦੀ ਇਲੈਕਸ਼ਨ ਦੇ ਪ੍ਰਤੀ ਜ਼ਿੰਮੇਵਾਰੀ ਦੇਖੋ ਜੀ, ਅਸੀਂ ਤੇ ਇੱਕ ਸਿਪਾਹੀ ਹਾਂ, ਅਸੀਂ ਪਾਰਟੀ ਦੀ ਸੇਵਾ ਸ਼ੁਰੂ ਤੋਂ ਹੀ ਕਰਦੇ ਆਏ। ਬਾਈ ਬੋਰਨ ਅਸੀਂ ਜਨਸੰਘੀ ਹਾਂ ਜੀ, ਅਸੀਂ ਉਹਨਾਂ ਦੀ ਸੇਵਾ ਕਰਦੇ ਆਏ। ਫੈਸਲਾ ਲੋਕਾਂ ਨੇ ਕਰਨਾ। ਕੈਂਡੀਡੇਟ ਜਿਹੜੇ ਹੈਗੇ ਨੇ, ਚਾਰ ਕੈਂਡੀਡੇਟ, ਸੰਧੂ ਸਾਹਿਬ ਨੇ, ਧਾਲੀਵਾਲ ਸਾਹਿਬ ਨੇ, ਜੋਸ਼ੀ ਸਾਹਿਬ ਨੇ, ਔਜਲਾ ਜੀ ਨੇ। ਕਾਰਜਸ਼ੈਲੀ ਸਭ ਦੀ ਸਭ ਨੇ ਵੇਖੀ ਹੈ। ਮੇਨ ਕੰਮ ਜਿਹੜਾ ਆਪਾਂ ਇਹ ਵੇਖਣਾ ਕਿ ਪੰਜਾਬ ਕੀ ਆਪਾਂ ਸਾਡੇ ਬੱਚੇ ਨੌਕਰੀ ਕਰਨ ਵਾਸਤੇ ਸਾਊਥ ਦੇ ਵਿੱਚ ਜਾਣ, ਬੰਗਲੌਰ ਜਾਣ, ਮੱਧ ਪ੍ਰਦੇਸ਼ ਜਾਣ, ਪੂਨੇ ਜਾਣ, ਕੋਈ ਇਹੋ ਜਿਹਾ ਸਿਸਟਮ ਬਣੇ ਪੰਜਾਬ ਦੇ ਵਿੱਚ, ਕੋਈ ਇਹੋ ਜਿਹਾ ਕੈਂਡੀਡੇਟ ਜਿਤਾਈਏ ਆਪਾਂ। ਸਾਡੀ ਇਹ ਜਿਹੜੀ ਪਨੀਰੀ ਹੈ, ਜਿਹੜੇ ਬੱਚੇ, ਜਿਹੜੇ ਮਾਂ-ਬਾਪ ਯੂਨੀਵਰਸਿਟੀਆਂ 'ਚ ਪੜ੍ਹਾਉਂਦੇ ਨੇ ਬੀਟੈਕ ਕਰਨ ਵਾਸਤੇ ਜਾਂ ਕੋਈ ਹੋਰ ਜਿਹੜੇ ਕੋਰਸਿਸ ਕਰਨ ਵਾਸਤੇ, ਜਿਨ੍ਹਾਂ ਨੂੰ ਮੈਟ੍ਰਿਕ ਤੋਂ ਬਾਅਦ ਪਹਿਲੇ ਆਪਣੇ ਘਰੋਂ ਬਾਹਰ ਰਹਿਣਾ ਪੈਂਦਾ 4-5 ਸਾਲ ਵਾਸਤੇ, ਫਿਰ ਨੌਕਰੀ ਵਾਸਤੇ ਵੀ ਉਹਨਾਂ ਨੂੰ ਸਦੈਵ ਹੀ ਹਿੰਦੁਸਤਾਨ ਦੇ ਦੂਸਰੇ ਕੋਨਿਆਂ 'ਚ ਜਾਂ ਬਾਹਰਲੇ ਪਾਸੇ ਜਾਣਾ ਪੈਂਦਾ। ਸਿਸਟਮ ਕੋਈ ਇਸ ਤਰ੍ਹਾਂ ਦਾ ਬਣਾਈਏ, ਰਿਕੁਐਸਟ ਕਰੀਏ, ਮੋਦੀ ਸਾਹਿਬ ਨੂੰ ਕਰੀਏ ਜਾਂ ਆਉਣ ਵਾਲੀ ਜਿਹੜੀ ਵੀ ਸਰਕਾਰ ਬਣਦੀ ਤੇ ਕੈਂਡੀਡੇਟ ਉਹ ਚੁਣੀਏ ਜਿਹੜਾ ਇਹ ਕੰਮ ਕਰਵਾ ਸਕਦਾ ਹੈ। ਸਭ ਤੋਂ ਇੰਪੋਰਟੈਂਟ ਕੰਮ। ਦੂਸਰਾ, ਤਨ ਮਨ ਧਨ ਦੇ ਨਾਲ ਆਪਾਂ ਸੰਗਠਨ ਦਾ ਕੰਮ ਕਰਾਂਗੇ, ਇਹ ਇਲਾਕੇ ਨੂੰ ਜਿਤਾ ਕੇ ਭੇਜਾਂਗੇ, ਪੂਰਾ ਪਰਚਮ ਲਹਿਰਾਵਾਂਗੇ। ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਇਸ ਇਲਾਕੇ ਤੋਂ ਜਿੱਤਣ ਦੀ ਆਪਾਂ ਤੁਹਾਨੂੰ ਅਸ਼ੋਰਡ ਕਰਦੇ ਹਾਂ। ਪੂਰਾ ਮਾਣ ਆ ਮੈਨੂੰ ਆਪਣੇ ਇਲਾਕੇ ਦੇ ਲੋਕਾਂ ਦੇ ਉੱਤੇ, ਆਪਣੇ ਵੋਟਰਾਂ ਦੇ ਉੱਤੇ, ਸਪੋਰਟਰਾਂ ਦੇ ਉੱਤੇ, ਮਾਵਾਂ ਭੈਣਾਂ ਦੇ ਉੱਤੇ, ਆਪਣੇ ਸਾਥੀਆਂ ਦੇ ਉੱਤੇ ਪੂਰਾ ਮਾਣ ਆ। ਭਾਰਤੀ ਜਨਤਾ ਪਾਰਟੀ ਦੇ ਵਿੱਚ ਕੋਈ ਵਿਅਕਤੀ ਵਿਸ਼ੇਸ਼ ਨਹੀਂ ਹੁੰਦਾ, ਕੋਈ ਅਹੁਦਾ ਨਹੀਂ ਹੁੰਦਾ ਅਲੱਗ ਤੌਰ ਤੇ। ਹਾਂ, ਡਿਊਟੀਜ਼ ਹਰ ਬੰਦਾ ਨਿਭਾਉਂਦਾ ਆਪਣੀ, ਉਹਦੇ ਵਿੱਚ ਇੱਕ ਕਾਰਜਕਰਤਾ ਦੇ ਤੌਰ ਦੇ ਉੱਤੇ ਸਾਰੇ ਲੱਗੇ ਹੋਏ।
ਐਸੇ ਏਰੀਆ ਦੇ ਵਿੱਚੋਂ ਦੋ ਵਾਰ ਤੋਂ ਇਲੈਕਸ਼ਨ ਲੜੇ ਤਰਨਜੋਤ ਜੀ, ਅੱਜ ਦੇਖੋ ਕਿਹੜੀ ਜਗ੍ਹਾ ਤੇ ਪਹੁੰਚੇ। ਕਾਰਜਕਰਤਾ ਦੇ ਤੌਰ ਤੇ ਉਹਨਾਂ ਦਾ ਇੱਕ ਬੜਾ ਵੱਡਾ ਯੋਗਦਾਨ ਹੈ ਇਸ ਇਲਾਕੇ ਨੂੰ, ਇਸ ਸ਼ਹਿਰ ਨੂੰ। ਬਸ਼ਰਤੇ ਇਹ ਗੱਲ ਹੈਗੀ ਹੈ ਕਿ ਬਾਕੀ ਵੀ ਜਿੰਨੇ ਸਾਡੀ ਲੀਡਰਸ਼ਿਪ ਹੈਗੀ, ਮੈਂ ਪੂਰੀ ਆਪ ਦੇ ਵੱਲੋਂ ਜਿੰਨੇ ਵੀ ਮੇਰੇ ਇਲਾਕੇ ਦੇ ਕਾਰਜਕਰਤਾ ਹੈਗੇ ਨੇ, ਮਹਿਲਾ ਵਿੰਗ ਵਾਲੇ ਹੈਗੇ ਨੇ, ਯੂਥ ਵਿੰਗ ਵਾਲੇ ਹੈਗੇ ਨੇ, ਸੀਨੀਅਰ ਸਿਟੀਜ਼ਨ ਵਿੰਗ ਵਾਲੇ ਹੈਗੇ ਨੇ, ਉਹਨਾਂ ਨੂੰ ਇਹ ਜ਼ਰੂਰ ਕਹਾਂਗਾ ਕਿ ਆਪਾਂ ਸਾਰੇ ਇਸ ਵਾਰੀ ਹੰਭਲਾ ਮਾਰ ਕੇ ਤੇ ਵੱਧ ਤੋਂ ਵੱਧ ਵੋਟਾਂ ਦੇ ਨਾਲ ਆਪਣਾ ਆਪਣਾ ਏਰੀਏ ਤੋਂ ਜਿਤਾ ਕੇ ਭੇਜਣਾ।
ਮੈਂ doctor Jaspal Singh Arora, youth division president, Damganj ਮੰਡਲ। BJP ਦਾ ਬੜਾ ਸਿੱਧਾ ਸਿੱਧਾ ਸੰਦੇਸ਼ ਹੈ, ਜਿੱਥੇ ਸਾਡਾ ਯੂਥ USA ਦੀ ਧਰਤੀ ਤੇ, ਯੂਕੇ ਜਾਂ ਵਿਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾਂਦਾ ਪਿਆ, ਉਹਨਾਂ ਦਾ ਸਿੱਧਾ ਹੀ ਇੱਕ ਸੰਦੇਸ਼ ਹੈ ਕਿ ਇੱਕ USA ਦੀ ਧਰਤੀ ਤੋਂ ਭੇਜਿਆ ਇੱਕ ਕੈਂਡੀਡੇਟ ਜੋ ਅੱਜ ਅੰਮ੍ਰਿਤਸਰ ਦੀ ਚੋਣ ਲੜ ਰਿਹਾ। ਇਹ ਸਾਫ਼ ਸੰਦੇਸ਼ ਹੈਗਾ ਕਿ ਆਪਾਂ ਇੱਥੋਂ ਦੇ ਯੂਥ ਨੂੰ ਇੱਥੇ ਰੋਕਾਂਗੇ ਤਾਂ ਕਿ ਇੱਥੋਂ ਦਾ ਯੂਥ ਵਿਦੇਸ਼ਾਂ ਦੇ ਵਿੱਚ ਜਾ ਕੇ ਜੋ ਆਪਣਾ ਸਮਾਂ, ਆਪਣਾ ਪੈਸਾ ਬਰਬਾਦ ਕਰ ਰਹੇ ਨੇ, ਉਹ ਸਾਰਾ ਦੇਸ਼ ਦੇ ਵਿੱਚ ਸੇਵ ਕੀਤਾ ਜਾਵੇ, ਯੂਥ ਨੂੰ ਇੱਥੇ ਹੀ ਐਜੂਕੇਸ਼ਨ ਦਿੱਤੀ ਜਾਵੇ, ਇੱਥੇ ਕੰਮ ਕਾਰ ਦਿੱਤੇ ਜਾਵੇ। ਇਹ ਸਾਫ਼ ਸੁਥਰਾ ਸੰਦੇਸ਼ ਬੀਜੇਪੀ ਦਾ ਹੈਗਾ। ਵਿਦੇਸ਼ਾਂ ਦੀ ਧਰਤੀ ਤੋਂ, ਅਮਰੀਕਾ ਵਰਗੇ ਦੇਸ਼ ਦੇ ਵਿੱਚੋਂ, USA ਦੇ ਵਿੱਚੋਂ ਇੱਕ ਕੈਂਡੀਡੇਟ ਬੀਜੇਪੀ ਨੇ ਚੁਣ ਕੇ ਅੰਮ੍ਰਿਤਸਰ ਦੀ ਧਰਤੀ ਤੇ ਅੰਮ੍ਰਿਤਸਰ ਦੇ ਲੋਕਾਂ ਦੀ ਸੇਵਾ ਲਈ ਭੇਜਿਆ। ਉਹ ਸਾਫ਼ ਸੰਦੇਸ਼ ਇਹੀ ਹੈ ਜੀ।
ਆਮ ਤੌਰ ਤੇ ਦੇਖਿਆ ਜਾਏ, ਜਿੰਨੀਆਂ ਪਾਰਟੀਆਂ ਹੁੰਦੀਆਂ, ਕੈਂਡੀਡੇਟ ਬਾਹਰੋਂ ਆਉਂਦੇ, ਕੀ ਇਹਨਾਂ ਨੂੰ ਲੋਕਲ ਦੇ ਕੋਈ ਉਮੀਦਵਾਰ ਨਹੀਂ ਲੱਭਦਾ?
ਦੇਖੋ, ਲੋਕਲ
ਸੇਵਾ ਸਾਰੇ ਆਮ ਤੌਰ ਤੇ ਲੋਕਲ ਸੇਵਾ ਹੀ ਕਰਦੇ ਨੇ ਤੇ ਜਦੋਂ ਟਿਕਟ ਦੇ ਦੀ ਵਾਰੀ ਉਦੋਂ ਬਾਹਰ ਦੇ ਦਿੰਦੇ ਨੇ।
ਜਦੋਂ ਵੀ ਅਸੀਂ ਲੋਕਾਂ ਦੇ ਵਿੱਚ ਵਿਊ ਦੇਖੀਦਾ ਨਾ, ਹਰ ਇੱਕ ਨੂੰ ਹੁੰਦਾ ਕਿ ਸਾਨੂੰ ਪੜ੍ਹਿਆ ਲਿਖਿਆ ਲੀਡਰ ਚਾਹੀਦਾ। ਤੇ ਦੇਖੋ, ਤਰਨਜੀਤ ਸਿੰਘ ਸੰਧੂ ਜੀ ਤੋਂ ਪੜ੍ਹਿਆ ਲਿਖਿਆ ਲੀਡਰ ਕੋਈ ਹੈਗਾ ਵੀ ਨਹੀਂ, ਤੇ ਤੁਹਾਨੂੰ ਅੰਮ੍ਰਿਤਸਰ ਦੇ ਵਿੱਚ ਇੰਨਾ ਪੜ੍ਹਿਆ ਲਿਖਿਆ ਲੀਡਰ ਲੱਭਣਾ ਵੀ ਕੋਈ ਨਹੀਂ, ਨਾ ਪੰਜਾਬ 'ਚ ਲੱਭਣਾ ਤੇ ਨਾ ਅੰਮ੍ਰਿਤਸਰ 'ਚ ਲੱਭਣਾ। ਤੇ ਉਹ ਵੀ ਅੰਮ੍ਰਿਤਸਰ ਦੀ ਧਰਤੀ ਤੋਂ ਹੀ ਹੈ, ਇੱਥੋਂ ਦਾ ਹੀ ਬਲੱਡ ਹੈ। ਤੇਜਾ ਸਿੰਘ ਸਮੁੰਦਰੀ ਜੀ ਦੇ ਪੋਤਰੇ ਨੇ ਤੇ ਉਹਨਾਂ ਦਾ ਪਿਛੋਕੜ, ਉਹਨਾਂ ਦਾ ਜਨਮ ਅੰਮ੍ਰਿਤਸਰ ਹੀ ਹੈ। ਤੇ ਜਦੋਂ ਇੰਨੀ ਉੱਪਰ, ਇੰਨੀ ਹਾਈ ਲੈਵਲ ਤੇ ਜਾਣਾ, ਤੇ ਉਹਦੇ ਲਈ ਸਾਨੂੰ ਇੱਥੋਂ ਤੱਕ ਪਹੁੰਚਣਾ ਪੈਂਦਾ।